اک کویتا تہانوں میں سناؤنا۔ کویتا دا نام ਕੋਈ ਹੋਂਦ, ਲੇਖਕ ਦਾ ਨਾਮ ਇਮਰੋਜ਼। ਜ਼ਿੰਦਗੀ ਰੱਬ ਵਰਗੀ ਕੋਈ ਹੋਂਦ ਉਡੀਕ ਰਹੀ ਸੀ, ਤੂੰ ਮਿਲੀ ਜਿਵੇਂ ਰੱਬ ਨਾਲ ਮੁਲਾਕਾਤ ਹੋ ਗਈ। ਫੇਰ ਮੁਲਾਕਾਤਾਂ ਹੋਣ ਲੱਗ ਪਈਆਂ ਤੇ ਮੁਲਾਕਾਤਾਂ ਦਾ ਰੰਗ ਇੱਕ ਇੱਕ ਕਰਕੇ ਗੂੜ੍ਹਾ ਹੁੰਦਾ ਗਿਆ। ਗੂੜ੍ਹੇ ਰੰਗਾਂ ਨਾਲ ਇੱਕ ਮਾਹੌਲ ਬਣਦਾ ਗਿਆ। ਗੂੜ੍ਹੇ ਰੰਗਾਂ ਨਾਲ ਇੱਕ ਮਾਹੌਲ ਬਣਦਾ ਗਿਆ ਰਲ ਕੇ ਜਿਉਣ ਦਾ। ਤੇ ਫਿਰ ਰਲ ਕੇ ਜਿਉਣ ਦਾ ਸਿਲਸਿਲਾ ਜਾਰੀ ਹੋ ਗਿਆ। ਫਿਰ ਰਲ ਕੇ ਜਿਉਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਜ਼ਿੰਦਗੀ ਜਾਗਦੇ ਸੁੱਤੇ ਮੇਰੇ ਨਾਲ ਰੰਗ ਰੰਗ ਖੇਡਦੀ ਤੇ ਤੇਰੇ ਨਾਲ ਕਵਿਤਾ ਕਵਿਤਾ ਖੇਡਦੀ। ਇਸ ਖੇਡ ਦਾ ਸਿਲਸਿਲਾ ਉਮਰਾਂ ਜਿੱਡਾ ਹੁੰਦਾ ਜਾ ਰਿਹਾ ਸੀ ਕਿ ਤੇਰੀ ਉਮਰ ਪੂਰੀ ਹੋ ਗਈ, ਕਿ ਤੇਰੀ ਉਮਰ ਪੂਰੀ ਹੋ ਗਈ, ਪਰ ਇਹ ਖੇਡ ਜਾਰੀ ਰਹੀ, ਇਹ ਪਿਆਰੀ ਖੇਡ। ਪਰ ਇਹ ਖੇਡ ਜਾਰੀ ਰਹੀ, ਇਹ ਪਿਆਰੀ ਖੇਡ। ਪਤਾ ਨਹੀਂ ਕਿਵੇਂ, ਪਤਾ ਨਹੀਂ ਕਿਵੇਂ ਤੇਰੀ ਹੋਂਦ ਦੀ ਕਵਿਤਾ ਮੇਰੇ ਰੰਗਾਂ ਵਿੱਚ ਪੈਦਾ ਹੋ ਗਈ। ਹੁਣ ਜ਼ਿੰਦਗੀ ਮੇਰੇ ਨਾਲ ਹੀ ਰੰਗ ਰੰਗ ਖੇਡਦੀ ਏ ਤੇ ਮੇਰੇ ਨਾਲ ਹੀ ਕਵਿਤਾ ਕਵਿਤਾ ਖੇਡਦੀ ਏ। ਜ਼ਿੰਦਗੀ ਰੱਬ ਵਰਗੀ।